Thank you ਜੀ। ਧੰਨ ਧੰਨ ਪੀਰ ਬਾਬਾ ਨਿਗਾਹੇ ਵਾਲੀ ਸਰਕਾਰ ਦਾ ਮੇਲੇ ਦੀਆਂ ਸਾਰਿਆਂ ਨੂੰ ਮੁਬਾਰਕਾਂ। ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਸਾਰੇ ਭਰਾ ਬੈਠੇ ਆ ਔਰ ਸਾਰਿਆਂ ਨੇ ਹੀ ਟਾਈਮ ਲਾਉਣਾ ਹੈ। ਸੋ ਸਾਹਮਣੇ ਵੱਡੇ ਭਾਜੀ ਜਨਾਬ ਬਲਕਾਰ ਅਣਖੀਲਾ ਜੀ, ਭੈਣ ਜੀ ਮਨਜਿੰਦਰ ਗੁਲਸ਼ਨ ਜੀ ਬੈਠੇ ਨੇ। ਜਿੰਨਾ ਚਿਰ ਇਹਨਾਂ ਦਾ ਹੁਕਮ ਸਾਰਿਆਂ ਦਾ, ਇਹ ਗੱਲ ਸੱਚੀ ਹੈ ਭਾਜੀ ਕਹਿੰਦੇ mela ਹੈ ਸਾਰਿਆਂ ਦਾ, ਵਾਕਿਆ ਸਾਡਾ ਆਪਣਾ mela, ਘਰ ਦਾ mela ਹੈ। ਤੇ ਸਾਹਮਣੇ ਬੀ ਐਸ ਭੱਟੀ ਜੀ ਬੈਠੇ ਨੇ, ਜਸ਼ਨਮੀਤ ਨਾਲ ਸਾਡਾ ਵੀਰ ਮਨਜੀਤ ਦਾਸਵਾਲ, ਉਹਨਾਂ ਦੇ ਸਾਥੀ ਕਲਾਕਾਰ ਬੈਠੇ, ਸਾਰੇ ਗਾ ਕੇ ਗਏ ਆ। ਸ਼ਿਵ ਅਮਰਕੋਟ ਗਾ ਕੇ ਗਿਆ, ਕਾਬਲ ਸਾਊਂਡ ਸਾਡੀ ਆਵਾਜ਼ ਨੂੰ ਤੱਕ ਤੱਕ ਪਹੁੰਚਾ ਰਹੇ। ਮੈਂ ਧੰਨਵਾਦੀ ਹਾਂ ਸਾਰਿਆਂ ਦਾ, ਧੰਨਵਾਦੀ ਹਾਂ। ਟਹਿਣਾ ਜਗਦੇਵ ਟਹਿਣਾ ਸਾਡਾ ਵੱਡਾ ਭਰਾ, ਉਹਨਾਂ ਦਾ ਚੈਨਲ ਗਰੋਥ ਕਰ ਰਿਹਾ, ਸੋ ਉਹਨਾਂ ਨੂੰ ਵੀ ਧੰਨਵਾਦ। ਜੇਪੀ ਦੀ ਸਿਕਿਉਰਿਟੀ ਲੱਗੀ ਹੈ, ਜੇਪੀ ਦਾ ਵੀ ਧੰਨਵਾਦ ਸਾਰਿਆਂ ਜਣਿਆਂ ਦਾ। ਸਾਡਾ ਵੀਰ ਕੱਲ੍ਹ ਨੂੰ ਵੀ mela ਚੱਲਣਾ ਹੈ ਬੜੇ ਵੱਡੇ ਪੱਧਰ ਦੇ ਉੱਤੇ, ਅੱਜ ਵੀ ਵੱਡੇ ਪੱਧਰ ਤੇ mela ਚੱਲ ਰਿਹਾ ਬਾਬਾ ਬਿਹਾਰੇ ਸ਼ਾਹ ਜੀ, ਬਾਬਾ ਕਾਲੇ ਸ਼ਾਹ ਜੀ, ਔਰ ਅੱਜ ਰਾਤ ਨੂੰ ਵੀ ਚੱਲਣਾ ਹੈ। ਸੁਲਤਾਨਾ ਜੀ ਪਹੁੰਚ ਰਹੇ ਨੇ ਮੇਰੇ ਖਿਆਲ ਨਾਲ ਅੱਜ ਰਾਤ ਨੂੰ, ਹਨਾ? ਵਾਹ, ਬਹੁਤ ਵੱਡੀ ਗੱਲ ਹੈ। ਇੱਕ ਤਾੜੀ ਸਾਰੇ ਜਣੇ ਇਸ ਮੇਲੇ ਦੇ ਨਾਂ ਦੀ ਲਾ ਦਿਓ। Thank you ਜੀ, thank you, ਮਿਹਰਬਾਨੀ। ਆਓ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ, ਟਾਈਮ ਦੀ ਨਜ਼ਾਕਤ ਨੂੰ ਸਮਝਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦਾ ਗੀਤ। ਤੇ ਧਾਰਮਿਕ ਗੀਤ ਬਲਕਾਰ ਭਾਜੀ ਨੇ ਵੀ ਗਾ ਲਿਆ ਆ, ਸਾਰਿਆਂ ਨੇ ਗਏ। ਆਪਾਂ ਧਾਰਮਿਕ ਨੂੰ ਸਿੱਧਾ ਪੰਜਾਬੀ ਗਾਣਿਆਂ ਤੇ ਆਉਂਦੇ ਹਾਂ, ਹਨਾ, ਕਿਉਂਕਿ ਟਾਈਮ ਦੀ ਜਿਹੜੀ ਆ ਉਹ ਪਾਬੰਦੀ ਆ ਤੇ ਸਮਝਣਾ ਵੀ ਚਾਹੀਦਾ ਆਰਟਿਸਟਾਂ ਨੂੰ ਇਸ ਗੱਲ ਨੂੰ। ਸੋ ਆਓ, ਲੱਕੀ ਅਣਖੀਲਾ ਸਾਡਾ ਭਰਾ, ਛੋਟਾ ਸਾਡਾ ਬੱਚਾ, ਉਹ ਵੀ ਖੜਾ ਆ। ਬਲਕਾਰ ਭਾਜੀ ਬਹੁਤ ਅੱਛੇ ਇਨਸਾਨ ਆ। ਸੰਗੀਤ ਕਿੱਥੇ ਅੱਜ ਮੈਂ ਦੇਖੇ ਨਹੀਂ ਮੈਨੂੰ। ਹਾਂ, ਸੰਗੀਤ ਸੰਗੀਤ ਨੇ ਬਹੁਤ ਵੱਡਾ ਬਿਜ਼ਨਸ ਸ਼ੁਰੂ ਕੀਤਾ ਆ। ਨਹੀਂ, ਬਹੁਤ ਵੱਡਾ ਬਿਜ਼ਨਸ ਸ਼ੁਰੂ ਕੀਤਾ ਸੰਗੀਤ ਨੇ, ਗਾਣੇ ਵੀ ਕੀਤੇ ਬੜੇ ਵਧੀਆ ਕੀਤੇ, ਬਿਜ਼ਨਸ ਬਹੁਤ ਵਧੀਆ। ਸੋ ਔਰ ਇੱਕ ਬਲੌਗ ਚੈਨਲ ਵੀ ਚੱਲ ਰਿਹਾ, ਉਹ ਵੀ ਅਸੀਂ ਦੇਖ ਰਹੇ ਹਾਂ ਤੇ ਬਹੁਤ ਵਧੀਆ। ਇਹ ਪਰਿਵਾਰ ਇੱਕ ਐਸਾ ਪਰਿਵਾਰ ਆ, ਇਹ ਨਹੀਂ ਹੈ ਤੁਸੀਂ ਪਿੰਡ ਵਾਲੇ ਹੋ ਭਾਜੀ ਦੇ, ਇਹ ਨਹੀਂ ਹੁੰਦਾ ਕਿ ਭਾਜੀ ਇੱਥੇ ਸਾਨੂੰ ਬੁਲਾ ਲੈਂਦੇ ਆ, ਪੈਸੇ ਸਿੱਟਦੇ ਆ, ਪੈਸੇ ਘਰਿਆ ਦਿੰਦੇ ਆ, ਇਹ ਗੱਲਾਂ ਇੱਕ ਬੜੀਆਂ ਦੂਰ ਚਲੇ ਜਾਂਦੀਆਂ। ਇਹ ਐਸੀ ਜੋੜੀ ਹੈ, ਇਹ ਪੰਜਾਬ ਦੇ ਕਲਾਕਾਰਾਂ ਦੇ ਮਗਰ ਖੜਨ ਵਾਲੀ ਜੋੜੀ ਆ, ਖਾਸ ਕਰਕੇ ਔਖੇ ਟਾਈਮ ਦੇ ਵਿੱਚ। ਮੈਂ ਕਿਸੇ ਦੀ ਗੱਲ ਸੁਣੀ ਸੁਣਾਈ ਨਹੀਂ ਕਹਿੰਦਾ। ਮੈਂ ਐਰਕੀ ਸਿਆਲ ਚ ਲਾਇਆ ਸੀ ਫੋਨ, ਮੈਂ ਭਾਜੀ ਆਹ ਲੱਗ ਪ੍ਰੋਬਲਮ ਪੈ ਗਈ। ਉਹ ਅੱਜ ਵੀ ਮੈਸੇਜ ਮੇਰੇ ਕੋਲ ਸਾਂਭਿਆ ਪਿਆ ਵੀ ਗੁਰਮੀਤ ਇੰਨਾ ਕੁ ਕਰਤਾ, ਜੇ ਹੋਰ ਲੋੜ ਹੋਈ ਦੱਸੀ, ਘਬਰਾਵੀਂ ਨਾ। ਇਹ ਜੋੜੀ ਆ ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਜੀ। ਸੋ ਧੰਨਵਾਦੀ ਆ। ਅੱਜ ਡਰਦੇ ਡਰਦੇ ਹੀ ਆਏ ਆ ਵੀ ਸਾਡਾ ਪ੍ਰੋਗਰਾਮ ਹੀ, ਤੇ ਮੈਂ ਕਿਹਾ ਕੰਨਾਂ ਤੇ ਵੱਜਣੀਆਂ ਅੱਜ ਤੇ, ਪਰ ਕੋਈ ਗੱਲ ਨਹੀਂ। Thank you ਜੀ। ਜਿੰਨਾ ਫਿਰ ਪ੍ਰੋਗਰਾਮ ਹੈਗੇ ਸੀ, ਭੱਟੀ ਦੇ ਕੋਲ ਵੀ ਪ੍ਰੋਗਰਾਮ ਸੀਗਾ, ਪਰ ਮੈਨੂੰ ਭੱਟੀ ਦੀ ਇੱਕ ਗੱਲ ਸਮਝ ਨਹੀਂ ਆਉਂਦੀ, ਭੱਟੀ ਕਿਹੜਾ ਜਹਾਜ਼ ਰੱਖਿਆ ਯਾਰ, ਇਹਦਾ ਕਪੂਰਥਲੇ ਸੀ ਪ੍ਰੋਗਰਾਮ। ਮੈਂ ਇਹਨਾਂ ਨਾਲ ਗੱਲ ਕਰਨ ਡਿਆ ਗੱਡੀ ਦੇ ਵਿੱਚ, ਮੈਂ ਕਿਹਾ ਦਿਲਦਾਰ ਭਾਜੀ ਦਾ ਪ੍ਰੋਗਰਾਮ ਹੈਗਾ ਬਰਵਾਲੇ, ਮੈਂ ਕਿਹਾ ਆਪਾਂ ਸਾਂਢਪੁਰੇ ਸੀ, ਆਪਾਂ ਵੀ ਆਏ ਨਾ ਦਿਲਦਾਰ। ਮੈਂ ਕਿਹਾ ਭੱਟੀ ਅੱਜ ਲੇਟ ਆਊ, ਭੱਟੀ ਪਹਿਲਾਂ ਆ ਗਿਆ ਕਿ ਤਾੜੀ ਬਣਦੀ ਬੀ ਐਸ ਭੱਟੀ ਨੇ। ਆਓ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਸਿੱਧਾ ਗਾਣਾ ਆ ਚੁੱਕ ਆ ਲਓ, ਆ ਲਓ। ਹਾਂਜੀ, ਕੀ ਕਹਿਣ ਡਈ ਆ? ਹਾਂ ਹਾਂ, ਇੱਕ ਤੇ ਇਹ ਬੜਿਆ ਨਾਲ ਕੁਛ ਨਹੀਂ ਆਣਾ।
ਹੈਲੋ, ਸਟੇਜ ਦੇ ਉੱਤੇ ਸਾਡਾ ਛੋਟਾ ਭਰਾ ਪੰਛੀ ਰਣਗੜ੍ਹ ਵਾਲਾ ਗੀਤਕਾਰ ਖੜਾ ਹੈ। ਬਹੁਤ ਮਿਹਨਤ ਹੈ ਇਸ ਇਨਸਾਨ ਦੀ ਵੀ, ਬੜੇ ਅੱਛੇ ਅੱਛੇ ਗਾਣੇ ਲਿਖਦਾ ਹੈ। ਸੋ ਇੱਕ ਤਾੜੀ ਇਹਦੇ ਨਾਂ ਦੀ ਮਾਰ ਦਿਓ ਜੀ। Thank you ਜੀ। ਹਾਂਜੀ, ਚੱਲੀਏ ਜੀ, ਕਰ ਲਓ ਕਰ ਲਓ, ਕੋਈ ਗੱਲ ਨਹੀਂ। ਰੈਡੀ ਹੋ? ਚੱਲੀਏ ਭਾਜੀ। ਹੋਰ ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਏ ਵੇ, ਮੋੜ ਮੋੜ ਕਾਹਤੋਂ ਮੇਰੇ
ਰਮਜ਼ਾਨ ਦੇ ਨਾਲ ਮੈਨੂੰ ਕੀ ਸਮਾਉਂਦਾ ਏ, ਮੋੜ ਮੋੜ ਕਾਹਤੋਂ ਮੇਰੇ ਪੈਰੀ ਹੱਥ ਲਾਉਣਾ ਏ। ਰਮਜ਼ਾਨ ਦੇ ਨਾਲ ਮੈਨੂੰ ਕੀ ਸਮਝਾਉਣਾ ਏ, ਮੋੜ ਮੋੜ ਕਾਹਤੋਂ ਮੇਰੇ ਪੈਰੀ ਹੱਥ ਲਾਉਣਾ ਏ। ਬੜੇ ਨਰਮ ਸੁਭਾਅ ਦਾ ਤੇਰਾ ਲੱਗਦਾ, ਬੜੇ ਨਰਮ ਸੁਭਾਅ ਦਾ ਤੇਰਾ ਲੱਗਦਾ, ਗੁੱਸਾ ਨਾ ਕਰੇ ਮੇਰੀ ਗੱਲ ਦਾ। ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕਹਵੇ ਦੱਸ ਤੇਰਾ ਕੀ ਭਾਲਦਾ। ਮਸਲਾ ਕਰਾਉਣਾ ਹੱਲ ਭਾਬੀ ਕਹਵੇ ਦੱਸ ਤੇਰਾ ਕੀ ਭਾਲਦਾ। ਮਸਲਾ ਕਰਾਉਣਾ ਹੱਲ ਭਾਬੀ ਕਹਵੇ ਦੱਸ ਤੇਰਾ ਕੀ ਭਾਲਦਾ।
ਓ ਬਣਿਆ ਏ ਮੂਡ ਅੱਜ ਕਰਨੀ ਆ ਗੱਲ ਨਹੀਂ ਕਰੀ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਓ ਬਣਿਆ ਏ ਮੂਡ ਅੱਜ ਕਰਨੀ ਆ ਗੱਲ ਨਹੀਂ ਕਰੀ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਜਦੋਂ ਵੀ ਮੇਰਾ ਘਰ ਵਸਿਆ।
ਕਿਹੜੀ ਗੱਲੋਂ ਮਾਲੋ ਮਾਲ ਕਰਨਾ ਗਹਿਣਿਆਂ ਤੂੰ?
ਮੈਂ ਕਿਹਾ ਭਾਬੀ ਜੀ, ਮੈਂ ਅੱਜ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਬੜੀ ਪਿਆਰੀ ਗੱਲ ਕਰਨੀ ਤੁਹਾਡੇ ਨਾਲ ਅੱਜ।
ਕਿਹੜੀ ਗੱਲ ਕਰਨੀ ਹੈ? ਮੈਂ ਕਿਹਾ ਕਿਹੜੀ ਗੱਲ ਕਰਨੀ ਹੈ?
ਮੈਂ ਕਿਹਾ ਜਿੰਨੇ ਮੇਰੇ ਯਾਰ ਦੋਸਤ, ਜਿੰਨੇ ਮੇਰੇ ਭੈਣ ਭਰਾ ਆ ਜਿਹੜੇ ਮੇਲੇ ਵਿੱਚ ਖੜੇ ਨੇ ਸਾਰੇ ਯਾਰ ਦੋਸਤ, ਇਹ ਜਦੋਂ ਕਿਤੇ ਮੇਲੇ ਮੱਸਿਆ ਕਿਤੇ ਜਾਂਦੇ ਆ, ਟਰੈਕਟਰਾਂ ਤੇ ਜਾਂਦੇ ਆ।
ਫੇਰ ਇਹ ਕੋਈ ਨਵੀਂ ਗੱਲ ਹੈ?
ਨਵੀਂ ਗੱਲ ਨਵੀਂ ਗੱਲ ਇਹ ਆ ਵੀ ਜਦੋਂ ਟਰੈਕਟਰਾਂ ਤੇ ਜਾਂਦੇ, ਇਹਨਾਂ ਨੇ ਮਗਰਾੜ ਦੇ ਉੱਤੇ ਆਪਣੀਆਂ ਘਰ ਵਾਲੀਆਂ ਬਹਾਈਆਂ ਹੁੰਦੀਆਂ
ਅੱਛਾ, ਇਹਨਾਂ ਨੇ ਮਗਰਾਟ ਉੱਤੇ ਆਪਣੀਆਂ ਘਰ ਵਾਲੀਆਂ ਬਿਠਾਈਆਂ ਹੁੰਦੀਆਂ
ਤੇ ਮੇਰਾ ਮਗਰਾੜ ਖਾਲੀ ਤੁਰਿਆ ਜਾਂਦਾ।
ਤੇ ਤੇਰਾ ਮਗਰਾਟ ਖਾਲੀ ਹੁੰਦਾ ਤੇ ਤੂੰ ਆਪਣੀ ਬੀਬੀ ਨੂੰ ਬਹਾ ਕੇ ਲੈ ਜਾ ਕਰ।
ਹੈ ਭਾਬੀ ਨਸਲ ਜੀ ਨਾ ਹੋਵੇ ਤੇ ਉਹ ਭਾਬੀ ਬੀਬੀ ਨਾਲ ਥੋੜੀ ਨਾ ਗੱਲ ਬਣਦੀ ਆ।
ਅੱਛਾ, ਫਿਰ ਪਾਪੇ ਨੂੰ ਨਾਲ ਲੈ ਜਾ ਕਰ।
ਉਹ ਭਾਬੀ ਗੱਲ ਦੋਵਾਂ ਨਹੀਂ ਬਣਦੀ, ਤੂੰ ਮੇਰੀ ਗੱਲ ਸਮਝੀ ਨਹੀਂ।
ਨਹੀਂ ਸਮਝੀ ਗੱਲ ਮੈਂ ਤੇਰੀ।
ਹੁਣ ਭਾਈ ਦਿਓਰ ਕਿਹੜੀ ਗੱਲ ਸਮਝਾਉਣੀ ਚਾਹੁੰਦਾ, ਭਾਬੀ ਕੀ ਕਹਿੰਦੀ ਤੇ ਦਿਓਰ ਕੀ ਕਹਿੰਦਾ, ਗੀਤ ਲੈ ਕੇ ਹਾਜ਼ਰ ਹਾਂ।
ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਏ, ਮੁੜ ਮੁੜ ਕਾਤੋਂ ਮੇਰੇ ਪੈਰੀ ਹੱਥ ਲਾਉਣਾ ਏ। ਰਮਜ਼ਾਂ ਦੇ ਨਾਲ ਮੈਨੂੰ ਕੀ ਸਮਝਾਉਣਾ ਏ, ਮੁੜ ਮੁੜ ਕਾਤੋਂ ਮੇਰੇ ਪੈਰੀ ਹੱਥ ਲਾਉਣਾ ਏ। ਬੜੇ ਨਰਮ ਸੁਭਾਅ ਦਾ ਤੇਰਾ ਲੱਗਦਾ, ਬੜੇ ਨਰਮ ਸੁਭਾਅ ਦਾ ਤੇਰਾ ਲੱਗਦਾ, ਗੁੱਸਾ ਨਾ ਕਰੇ ਮੇਰੀ ਗੱਲ ਦਾ। ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਦੋਰਾ ਕੀ ਭਾਲਦਾ ਹੈ? ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਦੋਰਾ ਕੀ ਭਾਲਦਾ ਹੈ? ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਦੋਰਾ ਕੀ ਭਾਲਦਾ ਹੈ?
ਉਹ ਬਣਿਆ ਮੂਡ ਅੱਜ ਕਰਨੀ ਆ ਗੱਲ ਨੀ, ਕਰੀ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਲੱਕੀ thank you. ਬਣਿਆ ਏ ਮੂਡ ਅੱਜ ਕਰਨੀ ਆ ਗੱਲ ਨੀ, ਕਰੀ ਯਾਰਾ ਭਾਬੀਏ ਧਿਆਨ ਮੇਰੇ ਵੱਲ ਨੀ। ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਤੈਨੂੰ ਗਹਿਣਿਆਂ ਨਾ ਕਰੂੰ ਮਾਲਾ ਮਾਲ ਨੀ, ਜਦੋਂ ਵੀ ਮੇਰਾ ਘਰ ਵਸਿਆ। ਰਨ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ, ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ, ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ।
ਭਾਬੀ ਭਾਬੀ ਕਰਦੇ ਤਾਂ ਮੂੰਹ ਨੀ ਤੇਰਾ ਥੱਕਦਾ, ਪਹਿਲਾਂ ਤਾਂ ਦਿਓਰਾ ਮੇਰੇ ਲਾਗੇ ਨਹੀਂ ਸੀ ਲੱਗਦਾ। ਭਾਬੀ ਭਾਬੀ ਕਰਦੇ ਤਾਂ ਮੂੰਹ ਨੀ ਤੇਰਾ ਥੱਕਦਾ, ਪਹਿਲਾਂ ਤਾਂ ਦਿਓਰਾ ਮੇਰੇ ਲਾਗੇ ਨਹੀਂ ਸੀ ਲੱਗਦਾ। ਮੇਰੇ ਪੇਕਿਆਂ ਦੇ ਪਿੰਡ ਤੋਂ ਹੈ ਨੀ, ਮੇਰੇ ਪੇਕਿਆਂ ਦੇ ਪਿੰਡ ਕੋਈ ਹੈ ਨੀ, ਵੇ ਹਾਣ ਕੋਈ ਤੇਰੇ ਹਾਣ ਦਾ। ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਦੋਰਾ ਕੀ ਭਾਲਦਾ ਹੈ? ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਦੋਰਾ ਕੀ ਭਾਲਦਾ ਹੈ?
ਉਹ ਸੁੱਖ ਨਾਲ ਭੈਣ ਤੇਰੀ ਹੋ ਗਈ ਆ ਜਵਾਨ ਨੀ, ਦੱਸ ਸਾਡੇ ਵਿਹੜੇ ਕਦੋਂ ਖਿੜੂਗੀ ਬਹਾਰ ਨੀ। ਸੁੱਖ ਨਾਲ ਭੈਣ ਤੇਰੀ ਹੋ ਗਈ ਆ ਜਵਾਨ ਨੀ, ਦੱਸ ਸਾਡੇ ਵਿਹੜੇ ਕਦੋਂ ਖਿੜੂਗੀ ਬਹਾਰ ਨੀ। ਕਦੋਂ ਵੱਜਣਾ ਏ ਸਿਰ ਮੇਰੇ ਸਿਹਰਾ, ਕਦੋਂ ਵੱਜਣਾ ਏ ਸਿਰ ਮੇਰੇ ਸਿਹਰਾ, ਕਦੋਂ ਦਾ ਦੱਸ ਸਾਹ ਰੱਖਿਆ। ਰਨ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ, ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ।
ਨਿੱਕਿਆ ਦਿਓਰਾ ਮਿੱਠਾ ਮੂੰਹ ਤਾਂ ਕਰਾਵੇ।
ਭਾਬੀ ਕੀ ਗੱਲ ਹੋ ਗਈ ਐਡੀ ਮੁੱਠੇ ਮੂੰਹ ਵਾਲੀ?
ਕੀ ਗੱਲ ਹੈ, ਭੱਜਾ ਹੀ ਆਇਆ, ਹੌਸਲਾ ਰੱਖ।
ਮੈਂ ਕਿਹਾ ਚੀਮੇ ਵਾਲੇ ਮੇਲੇ ਚੋਂ ਜਲੇਬੀਆਂ ਮੰਗਾ ਲੈਨੇ ਆ।
ਮੈਂ ਕਿਹਾ ਹੌਸਲਾ ਤੇ ਕਰ,
ਮੈਂ ਪਹਿਲਾਂ ਹੀ ਬੜਾ ਲੇਟ ਹੋ ਗਿਆ।
ਫਿਰ ਬਰਫੀ ਮੰਗਾ ਲਾ ਅੱਜ। ਨਿੱਕਿਆ ਦਿਓਰਾ ਮਿੱਠਾ ਮੂੰਹ ਤਾਂ ਕਰਾਵੇ,
ਕਿਉਂ?
ਅਸੂ ਦੇ ਨਰਾਤਿਆਂ ਨੂੰ ਰੱਖਤਾ ਵਿਆਹ ਵੇ। ਨਿੱਕਿਆ ਦਿਓਰਾ ਮਿੱਠਾ ਮੂੰਹ ਤਾਂ ਕਰਾਵੇ, ਅਸੂ ਦੇ ਨਰਾਤਿਆਂ ਨੂੰ ਰੱਖਦਾ ਵਿਆਹ ਵੇ। ਨਿੱਤ ਕਰਦਾ ਤੂੰ ਪੁੱਠੀਆਂ ਸ਼ਰਾਰਤਾਂ, ਨਿੱਤ ਕਰਦਾ ਤੂੰ ਪੁੱਠੀਆਂ ਸ਼ਰਾਰਤਾਂ, ਪਤਾ ਸੀ ਮੈਨੂੰ ਤੇਰੇ ਹਾਲ ਦਾ। ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਤੇਰਾ ਕੀ ਭਾਲਦਾ। ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਤੇਰਾ ਕੀ ਭਾਲਦਾ। ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਤੇਰਾ ਕੀ ਭਾਲਦਾ।
ਪਿੰਡ ਤੂੰ ਜਲਾਲ ਸਾਰੇ ਚਰਚਾ ਕਰਾ ਦੇਣੀ, ਚਾਵਾਂ ਨਾਲ ਨਿੱਕੇ ਭਾਬੀ ਦਿਓਰ ਨੂੰ ਵਿਆਹ ਦੇਣੀ। ਪਿੰਡ ਤੂੰ ਜਲਾਲ ਸਾਰੇ ਚਰਚਾ ਕਰਾ ਦੇਣੀ, ਚਾਵਾਂ ਨਾਲ ਨਿੱਕੇ ਭਾਬੀ ਦਿਓਰ ਨੂੰ ਵਿਆਹ ਦੇਣੀ। ਦਿਨ ਲੰਘਦੇ ਨਾ ਹੁਣ ਮੇਰੇ ਕੱਲੇ ਦੇ, ਦਿਨ ਲੰਘਦੇ ਨਾ ਹੁਣ ਮੇਰੇ ਕੱਲੇ ਦੇ, ਭੱਟੀ ਨੇ ਤੈਨੂੰ ਸੱਚ ਦੱਸਿਆ। ਇੱਕ ਤਾੜੀ ਸਾਰੇ ਜਾਣੇ ਮਾਰ ਦਿਓ। ਵੱਡੇ ਭਾਜੀ ਬਲਕਾਰ ਅਣਖੀਲਾ ਜੀ, ਮਨਜਿੰਦਰ ਗੁਲਸ਼ਨ ਜੀ, ਸੰਗੀਤ ਸਾਡੀ ਬੇਟੀ ਲੱਕੀ ਅਣਖੀਲਾ, ਸਾਰੇ ਪਿਆਰ ਦੇ ਕੇ ਗਏ ਨੇ। ਔਰ ਮਨਜੀਤ ਦਾਸਵਾਲ ਦੀ ਜੋੜੀ ਵੱਲੋਂ ਬਹੁਤ ਜ਼ਿਆਦਾ ਮੁਹੱਬਤ ਆਈ ਹੈ, ਭੱਟੀ ਭਾਜੀ ਵੱਲੋਂ, ਜਸ਼ਨ ਵੀ ਸਾਡੇ ਭੈਣ ਜੀ ਵੱਲੋਂ ਮਾਣ ਆਇਆ। ਇੱਕ ਤਾੜੀ ਲਾ ਦਿਓ ਸਾਰੇ ਜਾਣੇ ਦੇ, ਸਾਰੇ ਨਾਲ ਨਾਲ। ਪਿੰਡ ਤੂੰ ਜਲਾਲ ਸਾਰੇ ਚਰਚਾ ਕਰਾ ਦੇਣੀ, ਚਾਵਾਂ ਨਾਲ ਨਿੱਕੇ ਭਾਬੀ ਦਿਓਰ ਨੂੰ ਵਿਆਹ ਦੇਣੀ। ਪਿੰਡ ਤੂੰ ਜਲਾਲ ਸਾਰੇ ਚਰਚਾ ਕਰਾ ਦੇਣੀ, ਚਾਵਾਂ ਨਾਲ ਨਿੱਕੇ ਭਾਬੀ ਦਿਓਰ ਨੂੰ ਵਿਆਹ ਦੇਣੀ। ਦਿਨ ਲੰਘਦੇ ਨਾ ਹੁਣ ਮੇਰੇ ਕੱਲੇ ਦੇ, ਦਿਨ ਲੰਘਦੇ ਨਾ ਹੁਣ ਮੇਰੇ ਕੱਲੇ ਦੇ, ਟਹਿਣੇ ਨੇ ਤੈਨੂੰ ਸੱਚ ਦੱਸਿਆ। ਰਨ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ, ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ।
ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਤੇਰਾ ਕੀ ਭਾਲਦਾ। ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਤੇਰਾ ਕੀ ਭਾਲਦਾ।
ਰਨ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ ਜਾਊ ਮੱਸਿਆ।
ਕਿਹੜਾ ਮਸਲਾ ਕਰਾਉਣਾ ਹੱਲ ਭਾਬੀ ਕਵੇ ਦੱਸ ਤੇਰਾ ਕੀ ਭਾਲਦਾ।
ਰਨ ਫੋੜ ਤੇ ਬਿਠਾ ਕੇ ਚੰਨ ਵਰਗੀ ਦਿਓਰ ਕਦੋਂ, ਦਿਓਰ ਕਦੋਂ, ਦਿਓਰ ਕਦੋਂ ਜਾਊ ਮੱਸਿਆ। ਮੱਥਾ ਟੇਕਣ ਆਏ ਸਾਂ ਤੇ ਨਾਲੇ ਆਪਣੀ ਪਿਆਰੀ ਪਿਆਰੀ ਜੋੜੀ ਦੇ ਦਰਸ਼ਨ ਕਰਨ ਆਏ ਸਾਂ। ਇਹਨਾਂ ਨੂੰ ਵੇਖ ਕੇ ਰੂਹ ਖੁਸ਼ ਹੋ ਜਾਂਦੀ। ਸੋ ਟਾਈਮ ਇਹੀ, ਹੁਣ ਭੱਟੀ ਸਾਹਿਬ ਆਉਣਗੇ, ਚਾਹ ਪੀ ਲਈ ਕਿ ਆ ਜਾਓ ਫਿਰ? ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੈਂ ਕਿਤੇ ਗੀਤ ਛੱਡ ਜੂਗਾ ਮੈਨੂੰ ਕੋਈ ਪਤਾ ਨਹੀਂ, ਮੈਂ ਕਲਾਸੀਕਲ ਛੇੜ ਕੇ ਬਹਿ ਜਾ। ਛੇ ਨੰਬਰ ਕੋਟ ਬਹੁਤ ਜ਼ਿਆਦਾ ਮਾਨ ਦੇ ਕੇ ਗਿਆ। Thank you ਮਿਹਰਬਾਨੀ, thank you. ਕੋਈ ਗਲਤੀ ਹੋ ਗਈ ਹੋਵੇ ਮਾਫੀ ਦੇ ਦਿਓ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਸੋ ਗੱਜ ਗਿਆ ਕਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਤੇ ਲਾ ਦਿਓ ਨਾਲ ਹੀ ਫਿਰ ਪੀ ਐਸ ਭੱਟੀ ਦੇ ਜਸ਼ਨਮੀਤ ਦੇ ਨਾਂ ਦੀਆਂ ਤਾੜੀਆਂ।